ਗੁਰਮੁਖ ਪਿਆਰਿਓ, ਕਈ ਵਾਰ ਬਹੁਤ ਸਾਰੀਆਂ ਸੰਗਤਾਂ ਦੇ ਮਨ ਦੇ ਵਿੱਚ ਇੱਕ ਸਵਾਲ ਪੈਦਾ ਹੁੰਦਾ ਜੋ ਕਿ ਚੰਡੀ ਦੀ ਵਾਰ ਦੇ ਪਾਠ ਨੂੰ ਲੈ ਕੇ ਆ, ਜੋ ਕਿ ਦਸਵੇਂ ਪਾਤਸ਼ਾਹ ਜੀ ਦੀ ਬਾਣੀ ਹੈ। ਕਈਆਂ ਦੇ ਮਨ ਵਿੱਚ ਹੁੰਦਾ ਕਿ ਪਾਠ ਕਦੋਂ ਕਰਨਾ ਚਾਹੀਦਾ, ਪਾਠ ਨੂੰ ਕਰਨ ਦਾ ਸਹੀ ਸਮਾਂ ਕੀ ਆ, ਵਿਧੀ ਕੀ ਆ, ਢੰਗ ਕੀ ਆ, ਤਰੀਕਾ ਕੀ ਆ। ਤਾਂ ਆਓ ਆਪਾਂ Sant Baba Harnam Singh Ji ਮਹਾਂਪੁਰਖ ਰਾਮਪੁਰ ਖੇੜੇ ਵਾਲੇ, ਉਹਨਾਂ ਨੇ ਸਾਰੀ ਵਿਧੀ ਦੱਸੀ ਆ। ਉਹਨਾਂ ਦੇ ਜੀਵਨ ਦੀ ਇੱਕ ਘਟਨਾ ਹੈ ਬੜੀ ਅਨੋਖੀ, ਆਓ ਆਪਾਂ ਸਰਵਣ ਕਰਦੇ ਹਾਂ। ਤੇ ਜਦੋਂ ਬਾਬਾ ਜੀ ਆਪ ਨਿਤਨੇਮ ਕਰਦੇ ਹੁੰਦੇ ਸੀ, ਨਿਤਨੇਮ ਦੇ ਨਾਲ ਹਰ ਰੋਜ਼ ਚੰਡੀ ਦੀ ਵਾਰ ਦਾ ਪਾਠ ਵੀ ਕਰਦੇ ਹੁੰਦੇ ਸੀ ਮਹਾਂਪੁਰਖ। ਇਹ ਮਹਾਂਪੁਰਖਾਂ ਦੇ ਜੀਵਨ ਦੀ ਪਹਿਲਾਂ ਦੀ ਘਟਨਾ ਹੈ ਸਾਧ ਸੰਗਤ ਜੀ। ਉਹ ਕਹਿੰਦੇ ਫਿਰ ਮੈਂ ਇਹ ਜਾਣਨ ਵਾਸਤੇ ਕਿ ਪਾਠ ਕਦੋਂ ਕਰਨਾ ਚਾਹੀਦਾ, ਕਿਵੇਂ ਕਰਨਾ ਚਾਹੀਦਾ, ਕਿੰਨਾ ਸਮਾਂ ਕਰਨਾ ਚਾਹੀਦਾ, ਕਹਿੰਦੇ ਕਈ ਮਹਾਤਮਾਵਾਂ ਤੋਂ ਪੁੱਛਿਆ ਕਿ ਚੰਡੀ ਦੀ ਵਾਰ ਦਾ ਪਾਠ ਕਰਨ ਦੀ ਕੋਈ ਵਿਧੀ ਦੱਸ ਦਿਓ। ਕਹਿੰਦੇ ਉਦੋਂ ਮੈਂ ਬਹੁਤ ਸਾਰੇ ਸੰਤ ਮਹਾਤਮਾ ਕੋਲ ਗਿਆ, ਪਰ ਮੈਨੂੰ ਕੋਈ ਤਸੱਲੀ ਬਖਸ਼ ਉਹਨਾਂ ਨੇ ਉੱਤਰ ਹੀ ਨਹੀਂ ਦਿੱਤਾ। ਕਈ ਸਾਧੂਆਂ ਦਾ ਸੁਭਾਅ ਹੁੰਦਾ, ਉਹ ਬਹੁਤੀ ਗੱਲ ਨਹੀਂ ਕਰਦੇ ਹੁੰਦੇ। ਕਹਿੰਦੇ ਇੱਕ ਦਿਨ ਫਿਰ ਕੀ ਹੋਇਆ, ਖੇਤਾਂ ਦੇ ਵਿੱਚ ਜਿਹੜਾ ਕੋਠਾ ਸੀ, ਕੋਠਾ ਬਣਿਆ ਹੁੰਦਾ ਜਿਵੇਂ ਖੇਤਾਂ ਦੇ ਵਿੱਚ ਛੋਟੀ ਜਿਹੀ ਕੋਠੜੀ ਬਣੀ ਹੁੰਦੀ ਆ, ਕਹਿੰਦੇ ਉੱਥੇ ਮੈਂ ਬੈਠਾ ਸੀ, ਮਹਾਂਪੁਰਖਾਂ ਨੇ ਆਪ ਦੱਸਿਆ। ਤੇ ਉੱਥੇ ਬੈਠ ਕੇ ਸ਼ਾਮੀ ਸੋਦਰ ਰਹਿਰਾਸ ਸਾਹਿਬ ਜੀ ਦਾ ਪਾਠ ਕੀਤਾ। ਜਦੋਂ ਰਹਿਰਾਸ ਸਾਹਿਬ ਜੀ ਦੇ ਪਾਠ ਦੀ ਸਮਾਪਤੀ ਹੋ ਗਈ, ਫਿਰ ਉਸ ਤੋਂ ਬਾਅਦ ਕਹਿੰਦੇ ਮੈਂ ਚੰਡੀ ਦੀ ਵਾਰ ਦਾ ਪਾਠ ਕੀਤਾ। ਹੁਣ ਚੰਡੀ ਦੀ ਵਾਰ ਦਾ ਪਾਠ ਕੀਤਾ, ਫਿਰ ਨਾਮ ਸਿਮਰਨ ਤੋਂ ਬਾਅਦ ਕੀਰਤਨ ਸੋਹਿਲਾ ਪੜ੍ਹਿਆ, ਸੌਣ ਦੀ ਤਿਆਰੀ ਕੀਤੀ ਆ। ਜਿੰਨੇ ਵੀ ਸਾਧੂ ਸੰਤ ਹੁੰਦੇ ਆ ਉਹ ਰਾਤ ਨੂੰ ਸੌਣ ਤੋਂ ਪਹਿਲਾਂ ਇਸ ਤਰ੍ਹਾਂ ਹੀ ਗੁਰੂ ਦੀ ਮਰਿਆਦਾ ਅਨੁਸਾਰ ਚੱਲਦੇ ਆ, ਤਾਂ ਹੀ ਉਹ ਭਜਨ ਬੰਦਗੀ ਇੰਨੀ ਕਰਦੇ ਆ, ਗੁਰੂ ਦੇ ਕਹਿਣੇ ਤੋਂ ਬਾਹਰ ਨਹੀਂ ਹੁੰਦੇ, ਨਿਤਨੇਮੀ ਹੁੰਦੇ ਆ। ਹੁਣ ਕਹਿੰਦੇ ਜਦੋਂ ਕੀਰਤਨ ਸੋਹਿਲਾ ਵੀ ਪੜ੍ਹਿਆ, ਸੌਣ ਦੀ ਤਿਆਰੀ ਕੀਤੀ ਤੇ ਬਾਹਰ ਅਸਮਾਨ ਦੇ ਵਿੱਚ ਚੰਦ ਦੀ ਚਾਨਣੀ ਤੇ ਬੂਹਾ ਦਰਵਾਜ਼ਾ ਖੁੱਲ੍ਹਾ ਹੀ ਰੱਖਿਆ ਹੋਇਆ ਸੀ। ਮਹਾਂਪੁਰਖ ਅਜੇ ਆਰਾਮ ਕਰਨ ਲੱਗੇ ਸੀ। ਇੰਨੇ ਕੁ ਸਮੇਂ 'ਚ ਕੁਝ ਦੂਰ ਤੋਂ ਦੋ ਬੰਦੇ ਬਾਬਾ ਜੀ ਨੇ ਆਪਣੇ ਵੱਲ ਆਉਂਦੇ ਵੇਖਿਆ। ਬਾਬਾ ਜੀ ਦੱਸਿਆ ਕਰਦੇ ਸੀ ਕਿ ਸਾਡੇ ਮਨ ਦੇ ਵਿੱਚ ਵਿਚਾਰ ਆਈ ਕਿ ਜੇ ਕੋਈ ਰਾਹੀ ਮੁਸਾਫਰ ਪਾਂਧੀ ਹੋਏ ਤਾਂ ਲੋੜ ਅਨੁਸਾਰ ਜਥਾ ਸ਼ਕਤ ਇਹਨਾਂ ਨੂੰ ਕੱਪੜਾ ਦੇ ਕੇ ਆਰਾਮ ਕਰਨ ਲਈ ਜਗ੍ਹਾ ਦੇ ਦੇਵਾਂਗੇ, ਪਰ ਬਾਬਾ ਜੀ ਕਹਿੰਦੇ ਜੇ ਕੋਈ ਲੁੱਟਣ ਖੋਹਣ ਵਾਲੇ ਹੋਏ ਤਾਂ ਡਟ ਕੇ ਮੁਕਾਬਲਾ ਵੀ ਕਰਾਂਗੇ। ਅਜੇ ਫੁਰਨਾ ਮਨ ਦੇ ਵਿੱਚ ਆਇਆ ਹੀ ਆ, ਉਹਨਾਂ ਨੇ ਇੱਕਦਮ ਆ ਕੇ ਇੱਕ ਨੇ ਤਾਂ ਬਾਬਾ ਜੀ ਨੂੰ ਸਿਰ ਵੱਲੋਂ ਤੇ ਦੂਜੇ ਨੇ ਪੈਰਾਂ ਵੱਲੋਂ ਦੱਬ ਲਿਆ। ਸਾਧ ਸੰਗਤ ਜੀ ਬੜੇ ਜ਼ੋਰ ਦੇ ਨਾਲ। ਤੇ ਮਨ ਹੀ ਵਿੱਚ ਬਾਬਾ ਜੀ ਨੇ ਵਿਚਾਰ ਕੀਤੀ ਕਿ ਇਹ ਨਾ ਤਾਂ ਕੋਈ ਰਾਹੀ ਮੁਸਾਫਰ ਆ, ਨਾ ਹੀ ਕੋਈ ਲੁਟੇਰੇ ਆ, ਜਿਨ੍ਹਾਂ ਨੇ ਮੈਨੂੰ ਇੰਨੀ ਛੇਤੀ ਆ ਕੇ ਦੱਬ ਲਿਆ। ਇਹ ਤਾਂ ਪੱਕਾ ਕੋਈ ਸਤਪੁਰਖ ਸ਼ਹੀਦ ਸਿੰਘ ਆ।
ਜਿਨ੍ਹਾਂ ਨੇ ਆ ਕੇ ਮੈਨੂੰ ਦੱਬਿਆ ਹੈ। ਸੋ ਬਾਬਾ ਜੀ ਆਪ ਦੱਸਿਆ ਕਰਦੇ ਸੀ ਕਿ ਮੈਂ ਮੂਲ ਮੰਤਰ ਦਾ ਜਾਪ ਆਰੰਭ ਕਰਤਾ, ਅਜੇ ਦੋ ਪਾਠ ਹੀ ਕੀਤੇ ਸੀ, ਸਿਰ ਵਾਲੇ ਪਾਸੇ ਤੋਂ ਜਿਹਨੇ ਦੱਬਿਆ ਸੀ ਪਹਿਲਾਂ ਉਹ ਸ਼ਹੀਦ ਸਿੰਘ ਨੇ ਛੱਡਿਆ, ਫਿਰ ਦੂਜੇ ਨੇ ਛੱਡ ਦਿੱਤਾ ਤੇ ਮੈਂ ਉੱਠ ਕੇ ਬਹਿ ਗਿਆ। ਫਿਰ ਉੱਥੇ ਮੈਂ ਸ਼ਹੀਦ ਸਿੰਘਾਂ ਨਾਲ ਬਚਨ ਵਿਲਾਸ ਬਾਬਾ ਜੀ ਕਹਿੰਦੇ ਕੀਤੇ। ਇਹ ਮਹਾਂਪੁਰਖਾਂ ਨੇ ਆਪ ਜ਼ਿਕਰ ਕੀਤਾ ਹੋਇਆ ਘਟਨਾ ਦਾ, ਕੋਈ ਇਹ ਮਨ ਘੜਤ ਕਹਾਣੀ ਨਹੀਂ ਸਾਧ ਸੰਗਤ ਜੀ। ਹੁਣ ਉਹ ਸ਼ਹੀਦ ਸਿੰਘਾਂ ਤੋਂ ਪੁੱਛਿਆ ਵੀ ਤੁਸੀਂ ਇਸ ਤਰ੍ਹਾਂ ਕਿਉਂ ਕੀਤਾ? ਉਹਨਾਂ ਨੇ ਕਿਹਾ ਕਿ ਦੇਖੋ ਮਹਾਂਪੁਰਖੋ, ਰੱਬ ਦੇ ਪਿਆਰਿਓ, ਤੇ ਅਸੀਂ ਤੁਹਾਨੂੰ ਦੱਬਣ ਨਹੀਂ ਸੀ ਆਏ। ਪਹਿਲੀ ਗੱਲ ਤਾਂ ਅਸੀਂ ਤਾਂ ਜੋ ਤੁਹਾਡੇ ਮਨ ਵਿੱਚ ਚੰਡੀ ਦੀ ਵਾਰ ਪ੍ਰਥਾਈ ਸ਼ੰਕਾ ਸੀ ਕਿ ਕਿਸ ਵੇਲੇ ਤੇ ਕਿੰਨਾ ਪਾਠ ਕਰਨਾ, ਕਿਵੇਂ ਕਰਨਾ, ਉਹਦੀ ਵਿਧੀ ਦੱਸਣ ਆਏ ਸਾਂ। ਪਰ ਤੁਹਾਡੇ ਮਨ ਦੇ ਵਿੱਚ ਕੀ ਹੋ ਗਿਆ, ਸਾਡੇ ਨਾਲ ਮੁਕਾਬਲਾ ਕਰਨ ਦੀ ਸੋਚ ਫੁਰੀ, ਸੋ ਅਸੀਂ ਤੁਹਾਨੂੰ ਦੱਬ ਲਿਆ ਕਿ ਤੁਹਾਡੇ ਮਨ ਦੀ ਇੱਛਾ ਪੂਰੀ ਕਰਨੀ ਸੀ, ਕਿਉਂਕਿ ਤੁਹਾਡੀ ਭਜਨ ਬੰਦਗੀ ਬਹੁਤ ਜ਼ਿਆਦਾ ਹੈ, ਸੋ ਇਸ ਕਰਕੇ ਅਸੀਂ ਤੁਹਾਨੂੰ ਦੱਬ ਲਿਆ। ਸੋ ਚੰਡੀ ਦੀ ਵਾਰ ਦਾ ਜਿਹੜਾ ਪਾਠ ਆ, ਸ਼ਹੀਦਾਂ ਸਿੰਘਾਂ ਨੇ ਦੱਸਿਆ ਸੀ ਕਿ ਮਹਾਂਪੁਰਖੋ, ਜੇ ਤੁਸੀਂ ਕਰਨਾ ਚਾਹੁੰਦੇ ਹੋ, ਜਦੋਂ ਰਹਿਰਾਸ ਸਾਹਿਬ ਜੀ ਦੇ ਪਾਠ ਦੀ ਸਮਾਪਤੀ ਹੋ ਜਾਂਦੀ ਆ, ਉਸ ਤੋਂ ਬਾਅਦ ਇਹ ਪਾਠ ਕਰਨਾ ਚਾਹੀਦਾ। ਤੇ ਇਹ ਪਾਠ ਜਦੋਂ ਆਰੰਭ ਕਰ ਲਈਏ, ਫਿਰ ਚੰਡੀ ਦੀ ਵਾਰ ਦਾ ਪਾਠ ਜੇ ਸੂਰਜ ਛਿਪੇ ਤੋਂ ਪਿੱਛੋਂ ਕਰਨਾ ਹੋਵੇ, ਸਾਰੀ ਰਾਤ ਹੀ ਕਰੀ ਜਾਣਾ, ਇਹਨੂੰ ਬੰਦ ਨਹੀਂ ਕਰਨਾ ਹੁੰਦਾ। ਭਾਵੇਂ ਦੋ ਜਾਂ ਇਹ ਤੋਂ ਵੱਧ ਤੋਂ ਵੱਧ ਸਿੰਘ ਰਲ ਕੇ ਇਹਨੂੰ ਵਾਰੀ-ਵਾਰੀ ਕਰੀ ਜਾਣ। ਭਾਵ ਕਈ ਵਾਰੀ ਕਿਸੇ ਤੋਂ ਇੰਨਾ ਚੌਂਕੜਾ ਲੰਮਾ ਨਹੀਂ ਲੱਗਦਾ ਕਿ ਸਾਰੀ ਰਾਤ ਹੀ ਪਾਠ ਕਰ ਸਕਦਾ ਹੋਵੇ, ਪਰ ਕਈ ਨਿਤਨੇਮੀ ਸਿੰਘ ਹੁੰਦੇ ਆ ਭਜਨ ਬੰਦਗੀ ਵਾਲੇ, ਇੱਕ ਚੌਂਕੜੇ ਵਿੱਚ ਹੀ ਉਹ ਚੰਡੀ ਦੀ ਵਾਰ ਦਾ ਪਾਠ ਕਰ ਲੈਂਦੇ ਆ। ਤੇ ਜੇ ਕੋਈ ਇਕੱਲਾ ਵੀ ਕਰ ਸਕਦਾ, ਫਿਰ ਸ਼ਹੀਦਾਂ ਸਿੰਘਾਂ ਨੇ ਦੱਸਿਆ ਸੀ ਤਾਂ ਵੀ ਠੀਕ। ਤੇ ਤਿੰਨ ਗੱਲਾਂ ਯਾਦ ਰੱਖਣੀਆਂ, ਇਹਨਾਂ ਦਾ ਖਾਸ ਖਿਆਲ ਰੱਖਣਾ, ਵਿਧੀ ਦੱਸੀ ਸੀ ਸ਼ਹੀਦਾਂ ਸਿੰਘਾਂ ਨੇ। ਪਹਿਲੀ ਗੱਲ, ਜਿੱਥੇ ਪਾਠ ਕਰਨਾ ਹੈ ਕਹਿੰਦੇ ਉਹ ਜਗ੍ਹਾ ਸਾਫ਼ ਹੋਣੀ ਚਾਹੀਦੀ ਹੈ, ਉੱਥੇ ਸਾਫ਼ ਵਸਤਰ ਵਿਛਾ ਕੇ ਇਸ਼ਨਾਨ ਕਰਕੇ ਪਾਠ ਕਰਨਾ ਹੈ। ਦੂਜੀ ਗੱਲ ਉਹਨਾਂ ਨੇ ਜਿਹੜੀ ਦੱਸੀ ਉਹ ਇਹ ਕਿ ਦੇਸੀ ਘਿਓ ਦੀ ਜੋਤ ਜਗਾ ਲੈਣੀ ਚਾਹੀਦੀ ਆ। ਦੇਸੀ ਘਿਓ ਦੀ ਜੋਤ ਜਗਾ ਕੇ ਫੇਰ ਹੀ ਇਹ ਪਾਠ ਕਰਨਾ ਚਾਹੀਦਾ। ਤੀਜੀ ਗੱਲ, ਜੇ ਕੋਈ ਦਿਨੇ ਪਾਠ ਕਰਨਾ ਚਾਹੁੰਦਾ ਹੋਵੇ ਫਿਰ ਕੋਈ ਖਾਸ ਵਿਧੀ ਨਹੀਂ, ਚਾਹੇ ਕੋਈ ਇੱਕ ਪਾਠ ਵੀ ਕਰ ਲਵੇ ਭਾਵੇਂ ਦੋ ਕਰੇ, ਪਰ ਜ਼ਰੂਰੀ ਗੱਲ ਇਹ ਆ ਕਿ ਪਾਠ ਪ੍ਰੇਮ ਨਾਲ ਕਰਨਾ ਚਾਹੀਦਾ। ਪਾਠ ਕਰਨ ਦੇ ਸਮੇਂ ਬੰਦੇ ਅੰਦਰ ਭਾਵਨਾ ਹੋਣੀ ਚਾਹੀਦੀ ਆ ਕਿ ਇਹ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਆ। ਇਹ ਸ਼ਹੀਦਾਂ ਸਿੰਘਾਂ ਨੇ ਮਹਾਂਪੁਰਖਾਂ ਨੂੰ ਤਿੰਨ ਬਚਨ ਦੱਸੇ ਸੀ।
ਕਿ Chandi Di Vaar Da Path ਕਦੋਂ ਕਿਵੇਂ ਕਰਨਾ ਚਾਹੀਦਾ। ਦੇਖੋ, ਸਭ ਤੋਂ ਵਧੀਆ ਸਮਾਂ ਤਾਂ ਉਹਨਾਂ ਨੇ ਜਿਹੜਾ ਦੱਸਿਆ ਉਹ ਸ਼ਾਮੀ ਸ੍ਰੀ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਬਾਅਦ ਹੀ ਦੱਸਿਆ। ਦਿਨੇ ਵੀ ਕਰ ਲਓ, ਪਰ ਪ੍ਰੇਮ ਹੋਣਾ ਚਾਹੀਦਾ। ਇਹ ਬਚਨ ਦੱਸ ਕੇ ਬਾਬਾ ਜੀ ਨੂੰ ਨਮਸਕਾਰ ਕਰਕੇ ਵਾਪਸ ਉਹ ਦੋਵੇਂ ਸ਼ਹੀਦ ਸਿੰਘ ਕੋਠੇ ਤੋਂ ਬਾਹਰ ਨਿਕਲਦੇ ਅਲੋਪ ਹੋ ਗਏ ਸੀ। ਇਹ ਬਾਬਾ ਜੀ ਨੇ ਆਪ ਦੱਸੀ ਸੀ ਆਪਣੀ ਹੱਡ ਬੀਤੀ, ਇਹਦੇ ਵਿੱਚ ਕੋਈ ਝੂਠ ਨਹੀਂ ਹੈ। ਜੋ ਮਹਾਂਪੁਰਖਾਂ ਨੇ ਕਰ ਦਿੱਤਾ ਉਹ ਬਿਲਕੁਲ ਸੱਚ ਆ ਜੀ। ਮਹਾਂਪੁਰਖਾਂ ਨੇ ਕੇਵਲ ਇਹੀ ਗੱਲ ਨਹੀਂ, ਇਹ Chandi Di Vaar ਦਾ ਜਿਹੜਾ ਪਾਠ ਆ ਇਹਦੀ ਵਿਧੀ ਹੀ ਨਹੀਂ ਦੱਸੀ, ਕੇਵਲ ਆਪ ਵੀ ਮਹਾਂਪੁਰਖਾਂ ਨੇ ਇਹਦਾ ਜਾਪ ਬਹੁਤ ਕੀਤਾ, ਤਾਂ ਹੀ ਤਾਂ ਉਹਨਾਂ ਨੂੰ ਸ਼ਹੀਦਾਂ ਸਿੰਘਾਂ ਦੇ ਦਰਸ਼ਨ ਹੋ ਗਏ। ਦੇਖੋ ਸਾਧ ਸੰਗਤ ਜੀ, ਇਹ ਜਿਹੜੀ ਗੁਰਬਾਣੀ ਆ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਰਚਨਾ ਹੈ ਸ੍ਰੀ ਦਸਮ ਗ੍ਰੰਥ ਸਾਹਿਬ ਦੇ ਵਿੱਚ। ਉਹਦੇ ਵਿੱਚ ਜਿਹੜਾ ਖਾਸ ਕਾਰਨ ਇਹ ਹੈ ਕਿ ਇਹ ਬਾਣੀ ਨੂੰ ਪੜ੍ਹਨ ਦੇ ਨਾਲ ਬੀਰ ਰਸ ਬਹੁਤ ਜ਼ਿਆਦਾ ਆਉਂਦਾ ਹੈ। ਬੀਰ ਰਸ ਜੰਗਾਂ ਯੁੱਧਾਂ ਨੂੰ ਕਰਨ ਵਾਸਤੇ ਅਤੀ ਜ਼ਰੂਰੀ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸੇ ਵਿੱਚ ਜੋਸ਼ ਭਰਨ ਲਈ, ਸਿੰਘਾਂ ਵਿੱਚ ਜੋਸ਼ ਭਰਨ ਲਈ ਇਹ ਬਾਣੀ ਦੀ ਰਚਨਾ ਕੀਤੀ ਹੈ। ਜਦੋਂ ਜੰਗ ਦੇ ਯੁੱਧ ਦੇ ਦੌਰਾਨ ਇਹ ਵਾਰ ਨੂੰ ਗਾਇਆ ਜਾਂਦਾ ਸੀ, ਬਹੁਤ ਜੋਸ਼ ਭਰਦੀ ਸੀ ਸਾਧ ਸੰਗਤ ਜੀ। ਤੇ ਸਭ ਤੋਂ ਵੱਡੀ ਗੱਲ ਜੋ ਆਪਾਂ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਉਹ Chandi Di Vaar ਦੀ ਆਰੰਭਤਾ ਹੀ ਇੱਥੋਂ ਹੁੰਦੀ ਹੈ ਜਿੱਥੋਂ ਅਰਦਾਸ ਦੀ ਆਰੰਭਤਾ ਹੁੰਦੀ ਹੈ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਅੱਗੇ ਖੰਡਾ ਪ੍ਰਥਮ ਮਨਾਇ ਕੈ ਜਿਨ ਸਭ ਸਹਿ ਸਾਰਿ ਉਪਾਇਆ, ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤ ਦਾ ਖੇਲ ਬਣਾਇਆ। ਉਹ ਪਰਮ ਸੱਤਾ ਦੀ ਗੱਲ ਕੀਤੀ ਗਈ ਆ, ਅਕਾਲ ਪੁਰਖ ਦੀ ਗੱਲ ਕੀਤੀ ਗਈ ਆ, ਉਹ ਖੜਗ ਰੂਪੀ ਸ਼ਕਤੀ ਦੀ ਗੱਲ ਕੀਤੀ ਗਈ ਆ, ਜਿਹਨੇ ਸਭ ਤੋਂ ਪਹਿਲਾਂ ਇਹ ਦੁਨੀਆ ਬਣਾਈ, ਸਾਰੇ ਸੰਸਾਰ ਦੀ ਰਚਨਾ ਕੀਤੀ, ਫੇਰ ਬ੍ਰਹਮਾ ਵਿਸ਼ਨੂੰ ਸ਼ਿਵ ਨੂੰ ਪੈਦਾ ਕਰਕੇ ਕੁਦਰਤ ਦੀ ਖੇਡ ਰਚ ਕੇ ਬਣਾਈ ਆ। ਸਾਧ ਸੰਗਤ ਜੀ, ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ, ਸਮੁੰਦਰ ਪਰਬਤ ਬਿਨਾਂ ਥੰਮਾਂ ਤੋਂ ਅਸਮਾਨ ਟਿਕਾਇਆ, ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ। ਦੈਂਤ ਆ ਜਿੰਨੇ ਦੇਵਤੇ ਆ, ਇਹ ਵਾਹਿਗੁਰੂ ਨੇ ਸਿਰਜੇ ਆ। ਇਹਨਾਂ ਅੰਦਰ ਜਿਹੜਾ ਵੈਰ ਵਿਵਾਦ ਆ ਹੁਕਮ 'ਚ ਹੀ ਆ। ਤੈਹੀ ਦੁਰਗਾ ਸਾਜ ਕੈ ਦੈਂਤਾਂ ਦਾ ਨਾਸ ਕਰਾਇਆ। ਇੱਥੇ ਜੋ ਪਾਤਸ਼ਾਹ ਜੀ ਨੇ ਤੈਹੀ ਸ਼ਬਦ ਵਰਤਿਆ ਉਹ ਅਕਾਲ ਪੁਰਖ ਆ।
ਕਿ ਅਕਾਲ ਪੁਰਖ ਨੇ ਹੀ ਮਾਤਾ ਦੁਰਗਾ ਦੀ ਸਿਰਜਣਾ ਕੀਤੀ ਹੈ, ਉਸੇ ਤੋਂ ਹੀ ਦੈਂਤਾਂ ਦਾ ਨਾਸ ਕਰਵਾਇਆ, ਤੈਥੋਂ ਹੀ ਬਲ ਰਾਮ ਲੈ। ਇੱਥੇ ਤੈਥੋਂ ਹੀ ਜਿਹੜਾ ਸ਼ਬਦ ਆ ਉਹ ਅਕਾਲ ਪੁਰਖ ਨੂੰ ਸੰਬੋਧਨ ਕਰਕੇ ਗੁਰਦੇਵ ਪਾਤਸ਼ਾਹ ਜੀ ਕਹਿ ਰਹੇ ਆ ਕਿ ਤੁਹਾਡੇ ਤੋਂ ਹੀ ਬਲ ਲੈ ਕੇ ਸ਼੍ਰੀ ਰਾਮਚੰਦਰ ਜੀ ਨੇ ਬਾਣਾਂ ਨਾਲ ਰਾਵਣ ਦਾ ਵੱਧ ਕੀਤਾ ਸੀ। ਦਹਿ ਹੈ ਸਿਰਾਂ ਵਾਲਾ ਰਾਵਣ, ਤੇ ਤੈਥੋਂ ਹੀ ਬਲ ਕ੍ਰਿਸ਼ਨ ਲੈ, ਕੰਸ ਕੇਸੀ ਪਕੜ ਗਿਰਾਇਆ, ਵੱਡੇ ਵੱਡੇ ਮੁੰਨ ਦੇਵਤੇ ਕਈ ਜੁਗ ਤਿਨੀ ਤਨ ਤਾਇਆ, ਕਿਨੈ ਤੇਰਾ ਅੰਤ ਨ ਪਾਇਆ। ਸਾਧ ਸੰਗਤ ਜੀ, ਸੋ ਇੱਥੇ ਸਾਨੂੰ ਪਤਾ ਲੱਗ ਗਿਆ ਕਲਗੀਧਰ ਪਾਤਸ਼ਾਹ ਜੀ ਨੇ ਅਕਾਲ ਪੁਰਖ ਨੂੰ ਸਭ ਤੋਂ ਸਰਬ ਸ੍ਰੇਸ਼ਟ ਦੱਸਿਆ ਇਹ ਵਾਰ ਦੇ ਵਿੱਚ। ਅੱਗੇ ਜੋਸ਼ ਭਰਨ ਵਾਸਤੇ ਜਿਹੜੇ ਪ੍ਰਸੰਗ ਆਉਂਦੇ ਆ ਉਹ ਆਪਾਂ ਸਾਰਿਆਂ ਨੇ ਸਰਵਣ ਕੀਤੇ ਹੋਏ ਆ ਕਿ ਰਾਖਸ਼ ਆਏ ਰੋਹਿਲੇ ਖੇਤ ਭਿੜਨ ਕੇ ਚਾਏ, ਲਸ਼ਕਨ ਤੇਗਾਂ ਬਰਛੀਆਂ ਸੂਰਜ ਨਦਰ ਨਾ ਪਾਏ। ਸਾਧ ਸੰਗਤ ਜੀ, ਕਿਵੇਂ ਰਾਖਸ਼ ਆਉਂਦੇ ਆ ਰਣ ਭੂਮੀ ਦੇ ਵਿੱਚ, ਕਿਵੇਂ ਮਾਤਾ ਦੁਰਗਾ ਦੇਵੀ ਦਸਤ ਨਚਾਈ ਸੀਹਣ ਸਾਰ ਦੀ, ਕਿਵੇਂ ਦੇਵੀ ਨੇ ਹੱਥ ਦੇ ਵਿੱਚ ਉਹ ਤਲਵਾਰ ਨੂੰ ਫੜਿਆ ਹੋਇਆ, ਕਿਵੇਂ ਉਹਨਾਂ ਤੇ ਵਾਰ ਕਰ ਰਹੀ ਆ। ਇੱਥੇ ਇੱਕ ਔਰਤ ਨੂੰ, ਇੱਕ ਇਸਤਰੀ ਨੂੰ ਸਾਧ ਸੰਗਤ ਜੀ, ਜਿਹਦਾ ਸਤਿਕਾਰ ਨਹੀਂ ਸੀ ਸਮਾਜ ਦੇ ਵਿੱਚ, ਉਹਨੂੰ ਨਾਇਕ ਬਣਾ ਕੇ ਮਹਾਰਾਜ ਨੇ ਪੇਸ਼ ਕੀਤਾ ਹੈ। ਇਹ ਵੀ ਗੱਲ ਸਮਝਣ ਦੀ ਲੋੜ ਆ। ਤਾਂ ਮਹਾਂਪੁਰਖ ਅਕਸਰ ਹੀ ਕਿਹਾ ਕਰਦੇ ਸੀ, ਭਾਈ ਜਿਹੜੀ ਵੀ ਸੰਗਤ Chandi Di Vaar Da Path ਕਰਦੀ ਆ, ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਜੀ ਦਾ ਨਾਂ ਹੀ ਆਉਂਦਾ ਹੈ। ਤਾਂ ਜਿੰਨੇ ਵੀ ਕਰਨੀ ਵਾਲੇ ਮਹਾਂਪੁਰਖ ਹੋਏ ਆ ਰੱਬ ਦੇ ਪਿਆਰੇ, ਉਹ ਇਹ ਵਾਰ ਦਾ ਪਾਠ ਆਪ ਵੀ ਕਰਦੇ ਸੀ, ਸੰਗਤਾਂ ਨੂੰ ਕਰਨ ਲਈ ਵੀ ਕਿਹਾ ਕਰਦੇ ਸੀ। ਫਿਰ ਜੋ ਸ਼ਹੀਦਾਂ ਸਿੰਘਾਂ ਨੇ ਉਹ ਸਾਰੀ ਵਿਧੀ ਦੱਸੀ ਆ, ਜੇ ਕੋਈ ਉਸ ਵਿਧੀ ਅਨੁਸਾਰ ਇਹ ਪਾਠ ਨੂੰ ਕਰੇਗਾ, ਉਹਨੂੰ ਇਹਦਾ ਅਧਿਕ ਫਲ, ਜ਼ਿਆਦਾ ਫਲ ਪ੍ਰਾਪਤ ਹੋਵੇਗਾ। ਗੁਰੂ ਸਾਹਿਬ ਜੀ ਕਿਰਪਾ ਕਰਨ। Sant Baba Harnam Singh Ji Rampur Khera Wale, ਉਹਨਾਂ ਦੇ ਕੁਝ ਭਵਿੱਖ ਬਚਨ ਵੀ ਹੋਏ ਆ ਜਿਹੜੇ ਸੱਚ ਹੋ ਚੁੱਕੇ ਆ, ਕੁਝ ਸੱਚ ਹੋਣੇ ਬਾਕੀ ਹਨ। ਸੇਕ ਨੇਹਿਆ ਦੋ ਭਾਗਾਂ ਦੇ ਵਿੱਚ ਉਹਨਾਂ ਦੀ ਕਿਤਾਬ ਆ ਸਾਧ ਸੰਗਤ ਜੀ, ਜਿਹਦੇ ਵਿੱਚ ਇਹ ਸਾਰਾ ਜ਼ਿਕਰ ਆਉਂਦਾ ਹੈ। ਜੇ ਆਪ ਜੀ ਨੇ ਆਪ ਵੀ ਪੜ੍ਹਨਾ ਹੋਵੇ ਪੜ੍ਹ ਸਕਦੇ ਹੋ ਮਹਾਂਪੁਰਖਾਂ ਦਾ ਜੀਵਨ। ਗੱਲ ਸਾਰੀ ਸਿਦਕ ਦੀ ਆ, ਭਰੋਸੇ ਦੀ ਆ। ਗੁਰੂ ਸਾਹਿਬ ਜੀ ਕਿਰਪਾ ਕਰਨ। ਇਸ ਤਰ੍ਹਾਂ ਮਹਾਂਪੁਰਖਾਂ ਨੇ ਵਿਧੀ ਦੱਸੀ ਆ। ਪਹਿਲਾਂ ਉਹਨਾਂ ਨੂੰ ਸ਼ਹੀਦਾਂ ਸਿੰਘਾਂ ਨੇ ਦੱਸੀ, ਅੱਗੇ ਬਾਬਾ ਜੀ ਨੇ ਸੰਗਤਾਂ ਨੂੰ ਦੱਸੀ। ਜਿਨ੍ਹਾਂ ਜਿਨ੍ਹਾਂ ਨੇ ਵੀ ਇਸ ਵਿਧੀ ਨਾਲ ਪਾਠ ਕੀਤਾ, ਦੇਸੀ ਘਿਓ ਦੀ ਜੋਤ ਜਗਾ, ਸਾਫ਼ ਬਸਤਰ ਵਿਛਾ ਕੇ ਤੇ ਸ਼ਰਧਾ ਸਹਿਤ ਪਾਠ ਕੀਤਾ, ਉਹਨਾਂ ਨੂੰ ਦਾਤਾਂ ਗੁਰੂ ਤੋਂ ਮਿਲਣੀਆਂ ਹੁੰਦੀਆਂ, ਸਭ ਕੁਝ ਹੀ ਉਹਨਾਂ ਨੂੰ ਮਿਲ ਗਿਆ। ਗੁਰੂ ਮਹਾਰਾਜ ਕਿਰਪਾ ਕਰਨ। ਵੱਡੀ ਗੱਲ ਜਿਹੜੀ ਹੁੰਦੀ ਆ ਉਹ ਆ ਮਨ ਦੀ ਸ਼ਾਂਤੀ, ਮਨ ਦਾ ਟਿਕਾਅ। ਤੇ ਇਹ ਕਦੋਂ ਹੋਵੇਗਾ? ਜਦੋਂ ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕ ਕੇ ਕਾਰਜ ਰਾਸ। ਇਹ ਜਦੋਂ ਮਨ ਸਿੱਖ ਗੁਰੂ ਅੱਗੇ ਅਰਪਣ ਕਰ ਦੇਵੇਗਾ, ਆਪਣਾ ਸੀਸ, ਆਪਣੀ ਮੱਤ ਭੇਟ ਕਰੇਗਾ ਗੁਰੂ ਅੱਗੇ, ਉਦੋਂ ਉਹਨੂੰ ਖੁਸ਼ੀਆਂ ਮਿਲ ਜਾਣਗੀਆਂ। ਭੁੱਲ ਚੁੱਕ ਦੀ ਖਿਮਾ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।